ਇਹ ਪੁਰਾਣੇ ਘਰ ਪਿੰਡਾਂ ਦੀ ਪਰੰਪਰਾਗਤ ਮਿੱਟੀ ਦੇ ਘਰਾਂ ਨੂੰ ਦਰਸਾਉਂਦੇ ਹਨ। ਇਹਨਾਂ ਮਜ਼ਬੂਤ ਕੰਧਾਂ ਨੂੰ ਕੱਚੀਆਂ ਇੱਟਾਂ ਅਤੇ ਮਿੱਟੀ ਨਾਲ ਬਣਾਇਆ ਗਿਆ ਸੀ, ਜੋ ਪੁਰਾਣੇ ਸਮੇਂ ਦੀ ਸਾਦਗੀ ਅਤੇ ਮਿਹਨਤ ਦੀ ਨਿਸ਼ਾਨੀ ਹਨ। ਮਿੱਟੀ ਦੇ ਘਰ ਪਿੰਡਾਂ ਦੀ ਰੂਹ ਸਨ। ਇਹ ਦੱਸਦੇ ਹਨ ਕਿ ਸਾਡੇ ਪੁਰਖੇ ਕਿਵੇਂ ਕੁਦਰਤ ਨਾਲ ਜੁੜੇ ਹੋਏ ਸਨ। ਇਹ ਗਰਮੀ ਵਿੱਚ ਠੰਡਕ ਅਤੇ ਠੰਡਕ ਵਿੱਚ ਗਰਮੀ ਪ੍ਰਦਾਨ ਕਰਦੇ ਸਨ ਤੇ ਕੁਦਰਤ ਦਾ ਇੱਕ ਚੰਗਾ ਸੁਮੇਲ ਹੈ। ਛੋਟੇ ਦਰਵਾਜ਼ੇ, ਰੌਸ਼ਨਦਾਨ ਤੇ ਖੁੱਲ੍ਹੀ ਹਵਾ, ਇਹ ਸਭ ਸਾਦਗੀ ਭਰੀ ਜ਼ਿੰਦਗੀ ਦੇ ਪ੍ਰਤੀਕ ਹਨ। ਹਰ ਕੰਧ, ਹਰ ਦਰੀਚਾ, ਹਰ ਦਰਵਾਜ਼ਾ ਪੁਰਾਣੀਆਂ ਕਹਾਣੀਆਂ ਦੀ ਖੁਸ਼ਬੂ ਨਾਲ ਭਰਿਆ ਹੋਇਆ ਹੈ। ਇਹ ਮਿੱਟੀ ਦੇ ਘਰ ਸਾਨੂੰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਅਤੇ ਕੁਦਰਤ ਦੇ ਨਾਲ ਮਿਲ ਜੁਲ ਕੇ ਜੀਵਨ ਬਿਤਾਉਣ ਦੀ ਪ੍ਰੇਰਨਾ ਦਿੰਦੇ ਹਨ। ਆਓ ਇਹਨਾਂ ਪੁਰਾਣੇ ਘਰਾਂ ਰਾਹੀਂ ਆਪਣੀ ਵਿਰਾਸਤ ਨੂੰ ਜਾਣੀਏ ਤੇ ਸੰਭਾਲੀਏ। ਵੀਡੀਓ ਚੰਗੀ ਲੱਗੀ ਹੋਵੇ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।